ਦਿਨ ਪਹਿਲਾਂ। ਓਏ ਕੌਣ ਆ ਗਿਆ? One man army. ਨਵੇਂ ਟਰੈਕਟਰ ਵੀ ਜਿੱਤ ਲਏ ਨੇ ਗੱਭਰੂਆਂ ਨੇ। ਰੋੜੀ ਕੁੱਟਣ ਵਾਲੀ ਮਸ਼ੀਨ ਵੀ ਕੋਈ ਆਖਦਾ ਤੇ ਕੋਈ ਕੋਈ ਕਹਿੰਦਾ ਵੀ ਇਲੂ ਇਲੂ ਆ ਗਿਆ ਸਾਡਾ, ਸ਼ੀਲੂ ਸ਼ੀਲੂ ਆ ਗਿਆ। ਉਹ ਜਿਹੜੇ ਜਿਹੜੇ ਕਹਿੰਦੇ ਵੀ ਆਹ ਮੈਚ ਦਾ ਸਵਾਦ ਆਊ, ਇੱਕ ਤਾੜੀ। ਮਿਕਿਆ।
ਤਾੜੀ ਤੇ ਵੱਜੂਗੀ, ਤਾੜੀ ਤੇ ਵੱਜੂਗੀ। ਮੈਨੂੰ ਨਾ ਬਹੁਤ ਲੋਕੀ ਪੁੱਛਦੇ ਆ, ਕਹਿੰਦੇ ਵੀ ਸਭ ਤੋਂ ਪਹਿਲਾਂ ਤੂੰ ਆਖਿਆ ਕਿ ਰੋੜੀ ਕੁੱਟਣ ਵਾਲੀ ਮਸ਼ੀਨ ਵਰਗਾ ਹੈ। ਉਹ ਅੱਜ ਗੱਲ ਕਲੀਅਰ ਕਰਦੇ ਵੀ ਇਹਨੂੰ ਮੈਂ ਕਾਹਤੋਂ ਆਖਿਆ ਸੀ ਵੀ ਇਹ ਰੋੜੀ ਕੁੱਟਣ ਵਾਲੀ ਮਸ਼ੀਨ ਵਰਗਾ ਹੈ। ਮੇਰੇ ਪਿੰਡ ਮੇਰੇ ਘਰੇ ਮਿਸਤਰੀ ਲੱਗੇ ਸੀ, ਛੱਤ ਪੈਣੀ ਸੀ, ਲੈਂਟਰ ਪੈਂਦਾ ਸੀਗਾ। ਜਦੋਂ ਫਰਸ਼ ਲੱਗਦੀ ਹੈ ਨਾ, ਇੱਕ ਰੋੜੀ ਕੁੱਟੀ ਜਾਂਦੀ ਹੈ। ਜਦੋਂ ਮਸ਼ੀਨ ਲਿਆਉਣੇ, ਮਸ਼ੀਨ ਦੇ ਵਿੱਚ ਮਿਸਤਰੀ ਪਹਿਲਾਂ ਪੰਜ ਚਾਰ ਉਹਨਾਂ ਨੇ ਰੋੜੇ ਸਿੱਟੇ, ਫਿਰ ਇੱਟਾਂ ਸਿੱਟਤੀਆਂ, ਵਿੱਚ ਹੋਰ ਕਹਿੰਦੇ ਸਖਤ ਕੁਝ ਪੱਥਰ ਵਗੈਰਾ ਸਿੱਟ ਤੇ। ਉਹ ਪਤੰਦਰ ਜੋ ਆਵੇ ਮਸ਼ੀਨ ਦਰੜ ਦਰੜ ਕਰੀ ਗਈ। ਉਦੂੰ ਬਾਅਦ ਮੈਂ ਤੇ ਸ਼ੀਲੂ ਅਸੀਂ ਬੱਛੋਵਾਣੇ ਇਕੱਠੇ ਹੋ ਗਏ। ਤਕੜੇ ਤਕੜੇ ਰੇਡਰ ਆਏ, ਚੱਲ ਰੇਡਰ ਤੇ ਆਪਣੇ ਵੀਰ ਨੇ ਕਾਹਨੂੰ ਨਾਂ ਮੈਂਸ਼ਨ ਕਰਨਾ ਹੈ। ਪਹਿਲਾਂ ਵੱਡਾ ਮੱਲ ਆਇਆ ਨੇ ਉਹ ਫੜ ਲਿਆ, ਫਿਰ ਉਦੂੰ ਤਕੜਾ ਰੇਡਰ ਆਇਆ ਨੇ ਉਹ ਫੜ ਲਿਆ, ਫਿਰ ਇਦੂੰ ਤਕੜਾ ਰੇਡਰ ਆਇਆ ਸ਼ੀਲੂ ਨੇ ਉਹ ਫੜ ਲਿਆ। ਤੇ ਸਹਿ ਸੁਭੱਕੇ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਇਹ ਬੰਦਾ ਨਹੀਂ, ਇਹ ਰੋੜੀ ਕੁੱਟਣ ਵਾਲੀ ਮਸ਼ੀਨ ਹੈ। ਤੇ ਉਦੂੰ ਬਾਅਦ ਫਿਰ ਲੋਕ ਇਹਨੂੰ ਕਹਿਣ ਲੱਗ ਗਏ, ਇਹ ਤੇ ਸੱਚੀ ਰੋੜੀ ਕੁੱਟਣ ਵਾਲੀ ਮਸ਼ੀਨ ਵਰਗਾ ਹੈ। ਸ਼ੀਲੂ ਹੈ। ਦੁਆਵਾਂ ਨੇ ਸਾਡੇ ਵੀਰ ਦੇ ਲਈ। ਬਹੁਤ ਸ਼ੀਲੂ ਆਉਣਗੇ, ਪਰ ਸ਼ੀਲੂ ਬਾਹੂ ਅਕਬਰਪੁਰ ਇੱਕ ਹੀ ਹੈ। ਜੱਸਿਆ, ਰਹਿੰਦੇ ਪਲੇਅਰ ਗਰਾਊਂਡ 'ਚ।
ਹੈਲੋ, ਮੇਰੀ।